ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਇੱਕ ਵਾਰ ਫਿਰ ਤੋਂ ਨਵੀਂ ਵੀਡੀਓ ਦੇ ਵਿੱਚ। 19 ਮਈ ਦੀ ਮੌਸਮ ਅਪਡੇਟ ਦੇਣੀ ਹੈ ਜੀ, ਯਾਨੀ ਕਿ ਅੱਜ ਮੌਸਮ ਪੰਜਾਬ ਦਾ ਕਿਵੇਂ ਦਾ ਰਹਿ ਸਕਦਾ, ਨਾਲ ਲੱਗਦੇ ਖੇਤਰਾਂ ਦੀ ਆਪਾਂ ਗੱਲ ਕਰਾਂਗੇ। ਇਸ ਵੇਲੇ ਦੀਆਂ ਤਾਜ਼ਾ ਤਾਜ਼ਾ ਸੈਟਲਾਈਟ ਤਸਵੀਰਾਂ 'ਤੇ ਤੁਹਾਨੂੰ ਸਿੱਧਾ ਲੈ ਕੇ ਚੱਲਦੇ ਹਾਂ ਜੀ। ਲਗਭਗ ਸਵੇਰ ਦੇ 8 ਕੁ ਵਜਣ ਜਾ ਰਹੀ ਆ ਤੇ 19 ਮਈ ਦੀ ਸਵੇਰ ਹੈ। ਜਿਵੇਂ ਕਿ ਅਸੀਂ ਤੁਹਾਨੂੰ ਕੱਲ੍ਹ ਦੇਰ ਸ਼ਾਮ ਦੱਸਤਾ ਸੀ ਕਿ ਪੱਛਮੀ ਸਿਸਟਮ ਹੈ ਜਿਹੜਾ ਉਹ ਪਾਕਿਸਤਾਨ ਵਾਲੇ ਪਾਸੇ ਕੱਲ੍ਹ ਸਰਗਰਮ ਹੋ ਗਿਆ ਸੀ, ਖਾਸ ਕਰ ਉੱਤਰ ਪੱਛਮੀ ਭਾਗਾਂ ਦੇ ਵਿੱਚ। ਸੋ ਇਹਦੇ ਅੱਧੀ ਰਾਤ ਤੋਂ ਬਾਅਦ ਇਹਦਾ ਅਸਰ ਹੈ ਜਿਹੜਾ ਜੰਮੂ ਵਾਲੇ ਪਾਸੇ ਸ਼ੁਰੂ ਹੋ ਗਿਆ ਸੀ। ਜੰਮੂ ਵਾਲੇ ਪਾਸੇ ਜਿਹੜਾ ਲਹਿੰਦੇ ਵੱਲੋਂ ਠੰਡੀ ਹਨੇਰੀ ਦੇ ਨਾਲ ਕਿਤੇ ਕਿਤੇ ਜਿਹੜੇ ਛਰਾਟੇ ਲੱਗੇ ਨੇ। ਜੇਕਰ ਆਪਾਂ ਗੱਲ ਕਰਦੇ ਹਾਂ ਜੀ ਮਾਝਾ ਖੇਤਰ, ਇਸ ਵੇਲੇ ਗੁਰਦਾਸਪੁਰ, ਸ੍ਰੀ ਅੰਮ੍ਰਿਤਸਰ ਸਾਹਿਬ ਔਰ ਪਠਾਨਕੋਟ, ਹੁਸ਼ਿਆਰਪੁਰ ਦੇ ਖੇਤਰ, ਇਹਨਾਂ ਖੇਤਰਾਂ ਤੱਕ ਹਵਾਵਾਂ ਚੱਲ ਰਹੀਆਂ ਨੇ ਤੇਜ਼ ਰਫ਼ਤਾਰ ਦੇ ਨਾਲ, ਪੂਰਾ ਚੱਲ ਰਿਹਾ ਬਹੁਤੇ ਭਾਗਾਂ ਦੇ ਵਿੱਚ ਅਤੇ ਇਹਨਾਂ ਖੇਤਰਾਂ ਦੇ ਵਿੱਚ ਬੱਦਲਵਾਈ ਇਸ ਵੇਲੇ ਜਾਰੀ ਹੈ। ਹਾਲਾਂਕਿ ਸਿਸਟਮ ਉੱਪਰ ਦੀ ਜਾ ਰਿਹਾ, ਜੰਮੂ ਅਤੇ ਹਿਮਾਚਲ ਦੇ ਉੱਪਰਲੇ ਖੇਤਰਾਂ ਦੇ ਵਿੱਚ ਸਰਗਰਮ ਹੈ ਅਤੇ ਇਹਨਾਂ ਖੇਤਰਾਂ ਦੇ ਵਿੱਚ ਹਲਕੇ ਦਰਮਿਆਨੇ, ਕਿਤੇ ਕਿਤੇ ਤੇਜ਼ ਛਰਾਟੇ ਲੱਗਣਗੇ। ਹੇਠਲੇ ਭਾਗਾਂ ਦੇ ਵਿੱਚ ਜਿਹੜੇ ਪਹਾੜਾਂ ਦੇ ਨਾਲ ਲੱਗਦੇ ਜ਼ਿਲ੍ਹੇ ਆ, ਹੁਸ਼ਿਆਰਪੁਰ, ਨਵਾਂਸ਼ਹਿਰ, ਪਠਾਨਕੋਟ, ਗੁਰਦਾਸਪੁਰ, ਸ੍ਰੀ ਅੰਮ੍ਰਿਤਸਰ ਸਾਹਿਬ, ਇਹਨਾਂ ਪੰਜ ਛੇ ਜ਼ਿਲ੍ਹਿਆਂ ਦੇ ਵਿੱਚ ਕਿਤੇ ਕਿਤੇ ਹਲਕੇ, ਕਿਤੇ ਕਿਤੇ ਦਰਮਿਆਨੇ ਛਰਾਟੇ ਲੱਗ ਸਕਦੇ ਨੇ ਅਗਲੇ 2-3 ਘੰਟਿਆਂ ਦੇ ਦਰਮਿਆਨ। ਹਾਲਾਂਕਿ ਬਹੁਤੇ ਖੇਤਰ ਮੀਂਹਾਂ ਤੋਂ ਸੱਖਣੇ ਰਹਿਣਗੇ ਦੁਪਹਿਰ ਤੱਕ ਅਤੇ ਹਵਾ ਬਹੁਤੇ ਖੇਤਰਾਂ ਦੇ ਵਿੱਚ ਚੱਲ ਰਹੀ ਹੈ ਤੇਜ਼ ਰਫ਼ਤਾਰ ਦੇ ਨਾਲ। ਅਤੇ ਜੇਕਰ ਆਪਾਂ ਪੁਆਧ ਖੇਤਰ ਗੱਲ ਕਰਦੇ ਹਾਂ, ਮਾਲਵੇ ਦੀ ਗੱਲ ਕਰਦੇ ਹਾਂ, ਲੁਧਿਆਣਾ, ਪਟਿਆਲਾ, ਸ਼੍ਰੀ ਫਤਿਹਗੜ੍ਹ ਸਾਹਿਬ, ਰੋਪੜ, ਮੋਹਾਲੀ ਅਤੇ ਚੰਡੀਗੜ੍ਹ, ਇਹਨਾਂ ਜ਼ਿਲ੍ਹਿਆਂ ਦੇ ਵਿੱਚ ਹਵਾਵਾਂ ਤੇਜ਼ ਰਫ਼ਤਾਰ ਦੇ ਨਾਲ ਚੱਲ ਰਹੀਆਂ ਨੇ ਅਤੇ ਬੱਦਲਵਾਈ ਕਿਤੇ ਨਾ ਕਿਤੇ ਕੁਛ ਰੂਪਾਂ ਦੇ ਵਿੱਚ ਇਹਨਾਂ ਖੇਤਰਾਂ ਤੱਕ ਵੀ ਪਹੁੰਚ ਕਰ ਰਹੀ ਹੈ। ਅੱਜ ਸਵੇਰ ਤੋਂ ਲੈ ਕੇ ਦੁਪਹਿਰ ਤੱਕ ਕੁਛ ਭਾਗਾਂ ਦੇ ਵਿੱਚ ਹਲਕੀ ਕਿਣਮਿਣ ਦੇ ਆਸਾਰ ਹੋਣਗੇ, ਖਾਸ ਕਰ ਮਾਝਾ ਦੁਆਬਾ ਖੇਤਰ ਦੇ ਵਿੱਚ। ਦੁਪਹਿਰ ਤੋਂ ਬਾਅਦ ਬੱਦਲ ਬਣੇਗਾ ਜੀ, ਉਹ ਕਿਹੜੇ ਪਾਸੇ ਬਣਦਾ ਆਸਾਰ ਉਹਦੇ ਹੈਗੇ ਨੇ ਮਾਝੇ ਵੱਲ, ਅਤੇ ਦੁਪਹਿਰ ਤੋਂ ਬਾਅਦ ਜਿਹੜਾ ਬੱਦਲ ਬਣੇਗਾ ਉਹ ਮਾਝਾ ਖੇਤਰ, ਦੁਆਬਾ ਖੇਤਰ ਅਤੇ ਪੁਆਧ ਪਲੱਸ ਮਾਲਵਾ ਖੇਤਰ, ਯਾਨੀ ਕਿ ਮਾਲਵੇ ਦੇ ਜੇਕਰ ਪੱਛਮੀ ਵਾਲੇ ਪਾਸਿਓਂ ਕਵਰ ਕਰਦਾ ਬੱਦਲ ਤੇ ਫਿਰ ਫਾਜ਼ਿਲਕਾ, ਫਰੀਦਕੋਟ, ਫਿਰੋਜ਼ਪੁਰ, ਬਠਿੰਡਾ, ਮੋਗਾ, ਬਰਨਾਲਾ, ਸੰਗਰੂਰ, ਮਲੇਰਕੋਟਲਾ ਅਤੇ ਲੁਧਿਆਣਾ, ਇਹਨਾਂ ਜ਼ਿਲ੍ਹਿਆਂ ਦੇ ਵਿੱਚ ਕਿਤੇ ਕਿਤੇ ਹਲਕੇ ਤੋਂ ਲੈ ਕੇ ਦਰਮਿਆਨੇ ਛਰਾਟੇ, ਕਿਤੇ ਕਿਤੇ ਕੁਛ ਖੇਤਰਾਂ ਦੇ ਵਿੱਚ ਤਗੜਾ ਹਨੇਰ ਝੱਖੜ ਚੱਲਣ ਦੇ ਆਸਾਰ ਹੋਣਗੇ। ਮਾਝੇ ਦੀ ਗੱਲ ਕਰੀਏ ਜੀ, ਸ੍ਰੀ ਅੰਮ੍ਰਿਤਸਰ ਸਾਹਿਬ, ਗੁਰਦਾਸ, ਪਠਾਨਕੋਟ, ਸ੍ਰੀ ਤਰਨਤਾਰਨ ਸਾਹਿਬ, ਇਹਨਾਂ ਜ਼ਿਲ੍ਹਿਆਂ ਦੇ ਵਿੱਚ ਵੀ ਹਲਕੇ ਤੋਂ ਲੈ ਕੇ ਤੇਜ਼ ਛਰਾਟੇ ਲੱਗ ਸਕਦੇ ਨੇ। ਇਹਨਾਂ ਖੇਤਰਾਂ ਦੇ ਵਿੱਚ ਪੂਰੀ ਪੋਸੀਬਿਲਿਟੀ ਹੈ, ਕਿਉਂਕਿ ਬੱਦਲ ਇੱਧਰਲੇ ਪਾਸੇ ਹੀ ਬਣਦੇ ਆਸਾਰ ਹੈਗੇ ਨੇ ਜਿਹੜੇ ਬਣਦੇ ਜਾਪ ਰਹੇ ਆ। ਦੁਆਬੇ ਦੀ ਗੱਲ ਕਰਦੇ ਹਾਂ ਜੀ, ਜਲੰਧਰ, ਕਪੂਰਥਲਾ, ਹੁਸ਼ਿਆਰਪੁਰ, ਨਵਾਂਸ਼ਹਿਰ, ਚਾਰੇ ਜ਼ਿਲ੍ਹਿਆਂ ਦੇ ਵਿੱਚ ਮੀਂਹ ਦੇ ਆਸਾਰ ਨੇ, ਹਲਕੇ ਤੋਂ ਲੈ ਕੇ ਦਰਮਿਆਨੇ ਛਰਾਟੇ, ਕੁਛ ਭਾਗਾਂ ਦੇ ਵਿੱਚ ਤਗੜਾ ਹਨੇਰ ਝੱਖੜ ਵੀ ਚੱਲ ਸਕਦਾ ਹੈ। ਪੁਆਧ ਖੇਤਰ ਦੇ ਵਿੱਚ ਵੀ ਮੀਂਹ ਦੇ ਆਸਾਰ ਨੇ। ਇਸ ਤੋਂ ਇਲਾਵਾ ਰਾਜਸਥਾਨ ਵਾਲੇ ਪਾਸੇ ਜੇਕਰ ਆਪਾਂ ਗੱਲ ਕਰਦੇ ਹਾਂ ਤੇ ਅੱਜ ਰਾਜਸਥਾਨ ਦੇ ਵਿੱਚ ਬੱਦਲ ਬਣੇ ਇੱਦਾਂ ਦੀ ਪੋਸੀਬਿਲਿਟੀ ਘੱਟ ਲੱਗ ਰਹੀ ਹੈ। ਜੇਕਰ ਬੱਦਲ ਬਣ ਜਾਂਦਾ ਤੇ ਉਹਦੀ ਅਪਡੇਟ ਤੁਹਾਨੂੰ ਦੇ ਦਿੱਤੀ ਜਾਵੇਗੀ। ਫਿਲਹਾਲ ਅੱਜ ਰਾਜਸਥਾਨ ਵਾਲੇ ਪਾਸੇ ਇਹ ਲੱਗ ਰਿਹਾ ਕਿ ਮੌਸਮ ਗਰਮ ਤੇ ਖੁਸ਼ਕ ਰਹੇਗਾ। ਬੀਤੇ 48 ਘੰਟਿਆਂ ਦੇ ਵਿੱਚ ਗਰਮੀ ਨੇ ਪੂਰੀ ਅੱਤ ਚੱਕੀ ਹੋਈ ਆ ਪੰਜਾਬ, ਹਰਿਆਣਾ, ਰਾਜਸਥਾਨ ਦੇ ਵਿੱਚ। ਪਰ ਅੱਜ ਜਿਹੜੀ ਰਾਹਤ ਮਿਲਣ ਦੇ ਆਸਾਰ ਨੇ ਉਹ ਪੰਜਾਬ ਦੇ ਨਾਲ ਲੱਗਦੇ ਪੂਰਬੀ ਹਰਿਆਣੇ ਦੇ ਵਿੱਚ ਆਸਾਰ ਜਿਹੜੇ ਹੈਗੇ ਨੇ, ਕਿਤੇ ਨਾ ਕਿਤੇ ਮੀਂਹ ਜਿਹੜੇ ਆ ਪਹੁੰਚ ਕਰ ਸਕਦੇ ਨੇ, ਖਾਸ ਕਰ ਪੰਚਕੂਲਾ, ਯਮੁਨਾ ਨਗਰ, ਇਹਨਾਂ ਖੇਤਰਾਂ ਦੇ ਵਿੱਚ ਕਿਤੇ ਨਾ ਕਿਤੇ ਛਰਾਟੇ ਦੇ ਆਸਾਰ ਜਿਹੜੇ ਆ ਬਣਦੇ ਜਾਪ ਰਹੇ ਨੇ ਜੀ। ਬਾਕੀ ਦੁਪਹਿਰ ਤੱਕ ਪੋਸੀਬਿਲਿਟੀ ਹੈ ਕਿ ਕਿਹੜੇ ਖੇਤਰ ਦੇ ਵਿੱਚ ਬੱਦਲ ਬਣਦਾ, ਇਹਦੀ ਅਪਡੇਟ ਤੁਹਾਨੂੰ ਦੇ ਦਿਆਂਗੇ। ਅੱਜ ਤੋਂ ਪੱਛਮੀ ਸਿਸਟਮ ਸਰਗਰਮ ਹੋਣ ਜਾ ਰਿਹਾ ਜੀ। ਅੱਜ ਤੋਂ ਇਹਦੇ ਦਿਨ ਨੇ ਪੱਛਮੀ ਸਿਸਟਮ ਦੇ, ਤੇ ਆਉਂਦੇ ਜਿਹੜੇ 4-5 ਦਿਨ ਨੇ ਇਹ ਪੱਛਮੀ ਸਿਸਟਮ ਵਾਲੇ ਹੋਣਗੇ ਤੇ ਟੁੱਟਵੇਂ ਤੌਰ ਦੇ ਵਿੱਚ ਮੀਂਹ ਦਰਜ ਹੁੰਦੇ ਰਹਿਣਗੇ। ਅਪਡੇਟ ਤੁਹਾਨੂੰ ਅਸੀਂ ਕਰਦੇ ਰਹਾਂਗੇ। ਧੰਨਵਾਦ ਜੀ, ਸ਼ੁਕਰੀਆ।